ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਅਸੀਂ ਕਰਾਂਗੇ ਮਾਣਕ ਮਾਲਾ ਭਾਗ ਪਹਿਲਾ ਦਾ ਪਾਠ ਛੇਵਾਂ। ਪਾਠ ਸਮੱਗਰੀ ਵਿੱਚ ਲਿਆ ਗਿਆ ਹੈ ਗੁਰਮੁਖੀ ਅੱਖਰ, ਲਗਾਂ, ਲਗਾਖਰ, ਤਰਤੀਬਵਾਰ। ਇਸ ਪਾਠ ਤੱਕ ਸਿੱਖੋ ਗੁਰਮੁਖੀ ਦੇ ਸਾਰੇ ਅੱਖਰ ਤਰਤੀਬਵਾਰ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਘਾ, ਙੱਙਾ, ਚੱਚਾ, ਛੱਛਾ, ਜੱਜਾ, ਝੱਝਾ, ਞੱਞਾ, ਟੈਂਕਾ, ਠੱਠਾ, ਡੱਡਾ, ਢੱਢਾ, ਣਾਣਾ, ਤੱਤਾ, ਥੱਥਾ, ਦੱਦਾ, ਧੱਧਾ, ਨੱਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯੱਯਾ, ਰਾਰਾ, ਲੱਲਾ, ਵਾਵਾ, ੜਾੜਾ, ਛੱਛਾ, ਖੱਖਾ, ਗੱਗਾ, ਜੱਜਾ, ਫੱਫਾ, ਲੱਲਾ, ਸੱਸੇ ਪੈਰੀਂ ਬਿੰਦੀ, ਛਾ ਬੋਲੇ, ਖੱਖੇ ਪੈਰੀਂ ਬਿੰਦੀ, ਖਾ ਬੋਲੇ, ਗੱਗੇ ਪੈਰੀਂ ਬਿੰਦੀ, ਗਾ ਬੋਲੇ, ਜੱਜੇ ਪੈਰੀਂ ਬਿੰਦੀ, ਜਾ ਬੋਲੇ, ਫੱਫੇ ਪੈਰੀਂ ਬਿੰਦੀ, ਫਾ ਬੋਲੇ, ਲੱਲੇ ਪੈਰੀਂ ਬਿੰਦੀ, ਲਾ ਬੋਲੇ। ਇਸ ਪਾਠ ਤੱਕ ਸਿੱਖੀਆਂ ਸਾਰੀਆਂ ਲਗਾਂ, ਲਗਾਖਰ ਅਤੇ ਦੁੱਤ ਅੱਖਰ ਤਰਤੀਬਵਾਰ। ਮੁਕਤਾ, ਜਿਹਦਾ ਕੋਈ ਚਿੰਨ੍ਹ ਨਹੀਂ, ਕੰਨਾ, ਸਿਹਾਰੀ ਦੀ ਮਾਤਰਾ, ਬਿਹਾਰੀ ਦੀ ਮਾਤਰਾ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਘਨੌੜਾ, ਲਗਾ ਅੱਖਰ, ਲਗਾਖਰ 'ਚ ਅੱਧਕ, ਟਿੱਪੀ ਔਰ ਬਿੰਦੀ। ਦੁੱਤ ਅੱਖਰ ਪੈਰੀਂ ਰਾਰਾ, ਪੈਰੀਂ ਵਾਵਾ, ਪੈਰੀਂ ਹਾਹਾ। ਹੁਣ ਅਸੀਂ ਇਸ ਲੈਸਨ ਨੂੰ ਪੜ੍ਹਾਂਗੇ। ਅੱਜ ਸੁਰਿੰਦਰ ਅਤੇ ਸੋਨੀਆ ਆਪਣੇ ਪਿਤਾ ਜੀ ਨਾਲ ਸਬਜ਼ੀ ਮੰਡੀ ਗਏ। ਸਬਜ਼ੀ ਮੰਡੀ ਵਿੱਚ ਫਲਾਂ ਅਤੇ ਸਬਜ਼ੀਆਂ ਦੀਆਂ ਬਹੁਤ ਸਾਰੀਆਂ ਰੇਹੜੀਆਂ ਲੱਗੀਆਂ ਹੋਈਆਂ ਸਨ। ਹਰੇ-ਹਰੇ ਤਰਬੂਜ਼, ਲਾਲ-ਲਾਲ ਸੇਬ, ਪੀਲੇ-ਪੀਲੇ ਅੰਬ, ਕਾਲੇ-ਕਾਲੇ ਅੰਗੂਰ ਅਤੇ ਹੋਰ ਬਹੁਤ ਸਾਰੇ ਫਲ ਵੇਖ ਕੇ ਉਹਨਾਂ ਦਾ ਮਨ ਲਲਚਾ ਗਿਆ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਫਲ ਖਰੀਦਣ ਲਈ ਕਿਹਾ। ਉਹਨਾਂ ਦੇ ਪਾਪਾ ਨੇ 15 ਕੇਲੇ, ਅੱਠ ਸੰਤਰੇ, 5 ਕਿਲੋ ਅੰਬ ਅਤੇ ਇੱਕ ਵੱਡਾ ਤਰਬੂਜ਼ ਖਰੀਦਿਆ। ਸੁਰਿੰਦਰ ਅਤੇ ਸੋਨੀਆ ਦੇ ਪਿਤਾ ਜੀ ਅੱਗੇ ਗਏ। ਅੱਗੇ ਸਬਜ਼ੀਆਂ ਦੀਆਂ ਬਹੁਤ ਸਾਰੀਆਂ ਰੇਹੜੀਆਂ ਅਤੇ ਦੁਕਾਨਾਂ ਸਨ। ਉੱਥੇ ਭਿੰਡੀ, ਘੀਆ, ਗੋਭੀ, ਮਟਰ, ਸਾਗ, ਆਲੂ, ਅਦਰਕ, ਟਮਾਟਰ ਅਤੇ ਪਿਆਜ਼ ਆਦਿ ਸਬਜ਼ੀਆਂ ਵਿਕ ਰਹੀਆਂ ਸਨ। ਉਹਨਾਂ ਦੇ ਪਾਪਾ ਨੇ 1 ਕਿਲੋ ਭਿੰਡੀ, 2 ਕਿਲੋ ਮਟਰ, 1 ਕਿਲੋ ਗੋਭੀ ਅਤੇ ਅੱਧਾ ਕਿਲੋ ਟਮਾਟਰ ਲਏ। ਦੁਕਾਨਦਾਰ ਨੂੰ ਉਹਨਾਂ ਨੇ 100 ਰੁਪਈਏ ਦਾ ਨੋਟ ਦਿੱਤਾ। ਦੁਕਾਨਦਾਰ ਨੇ ਸਾਰੀਆਂ ਸਬਜ਼ੀਆਂ ਦੇ 85 ਰੁਪਈਏ ਕੱਟ ਕੇ 15 ਰੁਪਈਏ ਉਹਨਾਂ ਦੇ ਪਾਪਾ ਨੂੰ ਵਾਪਸ ਕਰ ਦਿੱਤੇ। ਉਹ ਦੋਵੇਂ ਆਪਣੇ ਪਿਤਾ ਜੀ ਨਾਲ ਫਲ ਅਤੇ ਸਬਜ਼ੀਆਂ ਲੈ ਕੇ ਖੁਸ਼ੀ-ਖੁਸ਼ੀ ਘਰ ਵਾਪਸ ਆਏ। ਉਹ ਸਬਜ਼ੀ ਮੰਡੀ ਘੁੰਮਣ ਦਾ ਤਜਰਬਾ ਆਪਣੀ ਮੰਮੀ ਨੂੰ ਦੱਸਣਾ ਚਾਹੁੰਦੇ ਸਨ। ਅਗਲੇ ਪੇਜ ਤੇ ਹੈ ਅਭਿਆਸ।
ਅਭਿਆਸ ਵਿੱਚ ਹੈ ਕਿ ਹੇਠ ਦਿੱਤੀਆਂ ਤਸਵੀਰਾਂ ਨੂੰ ਵੇਖ ਕੇ ਉਹਨਾਂ ਫਲਾਂ ਦੇ ਨਾਮ ਲਿਖਣੇ ਹਨ। ਅਨਾਰ, ਤਰਬੂਜ਼, ਅੰਗੂਰ, ਸੇਬ, ਕੇਲਾ। ਉਸ ਤੋਂ ਅੱਗੇ ਹੈ, ਹੇਠ ਲਿਖੀਆਂ ਰੰਗਾਂ ਦੇ ਨਾਵਾਂ ਦੇ ਸਾਹਮਣੇ ਦਿੱਤੀਆਂ ਆਕ੍ਰਿਤੀਆਂ ਵਿੱਚ ਸੰਬੰਧਿਤ ਰੰਗ ਭਰੋ। ਲਾਲ ਰੰਗ, ਨੀਲਾ ਰੰਗ, ਪੀਲਾ ਰੰਗ, ਹਰਾ ਰੰਗ, ਕਾਲਾ ਰੰਗ। ਹੁਣ ਹੈ ਹੇਠ ਲਿਖੇ ਅੰਕਾਂ ਨੂੰ ਸ਼ਬਦਾਂ ਵਿੱਚ ਲਿਖਣਾ। 1, 5, 8, 15, 22, 35, 50, 65, 78, 85, 92, 100। ਅੱਗੋਂ ਦਿੱਤੇ ਹੋਏ ਨੇ ਕਿ ਹੇਠ ਦਿੱਤੀ ਬਾਲਟੀ ਵਿੱਚੋਂ ਪੰਜ ਸਬਜ਼ੀਆਂ ਦੇ ਨਾਮ ਲਿਖੋ। ਪੰਜ ਸਬਜ਼ੀਆਂ ਕਿਹੜੀਆਂ ਕਿਹੜੀਆਂ ਨੇ? ਭਿੰਡੀ, ਭਿੰਡੀ, ਫਿਰ ਹੈ ਆਲੂ, ਘੀਆ, ਪਿਆਜ਼, ਸ਼ਲਗਮ। ਕਿਹੜੀਆਂ ਕਿਹੜੀਆਂ ਨੇ? ਭਿੰਡੀ, ਆਲੂ, ਸ਼ਲਗਮ, ਘੀਆ, ਪਿਆਜ਼, ਅਦਰਕ ਵੀ ਹੈ, ਸਾਗ ਵੀ ਹੈ ਔਰ ਬਾਕੀ ਸਾਰੇ ਫਲ ਨੇ। ਹਾਂਜੀ, ਇੱਥੇ ਤੱਕ ਸਾਡਾ ਲੈਸਨ ਸੀ, ਇਹਦੇ ਅਸੀਂ ਪੜ੍ਹਿਆ ਇਹਨੂੰ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵੀ ਇਹਦੀ ਚੰਗੀ ਤਰ੍ਹਾਂ ਸਮਝ ਲੱਗੀ ਹੋਏਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਣਾ। ਵੀਡੀਓ ਦੇਖਣ ਲਈ ਸਾਰੇ ਬੱਚਿਆਂ ਦਾ ਬਹੁਤ ਧੰਨਵਾਦ।